SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਨਿਊਜ਼ ਨਿਕਲ ਕੇ ਆਈ ਹੈ, ਜੋ ਕਿ ਹੈ ਪੰਜਾਬ ਪੰਚਾਇਤ ਚੋਣਾਂ ਨੂੰ ਲੈ ਕੇ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਐਲਾਨਿਆ ਹੈ ਕਿ ਪੰ- ਪੰਜਾਬ ਦੀਆਂ ਪੰਚਾਇਤਾਂ ਅੱਜ ਤੋਂ ਭੰਗ ਹੋ ਰਹੀਆਂ। ਤਾਂ ਦੋਸਤੋ, ਨੂੰ ਦੱਸ ਦਈਏ ਕਿ ਪੰਜਾਬ ਦੇ ਛਿਹੱਤਰ ਪੰਚਾਇਤ ਸਮਿਤੀਆਂ ਨੂੰ ਭੰਗ ਕਰ ਦਿੱਤਾ ਗਿਆ ਹੈ ਤੇ ਹੁਣ ਸਾਰਾ ਕੰਮ ਡੀਡੀਪੀਓ ਸੰਭਾਲਣਗੇ। ਪਰ ਅਜੇ ਤੱਕ ਪੰਚਾਇਤ ਚੋਣਾਂ ਨੂੰ ਲੈ ਕੇ ਕੋਈ ਵੀ ਖਬਰ ਨਹੀਂ ਸਾਹਮਣੇ ਆਈ, ਨਾ ਹੀ ਪੰਚਾਇਤਾਂ ਦਾ ਐਲਾਨਿਆ ਗਿਆ ਹੈ, ਨਾ ਹੀ ਪੰਚਾਇਤਾਂ ਦੀ ਵੋਟਾਂ ਦਾ ਕੋਈ ਐਲਾਨ ਕੀਤਾ। ਪਹਿਲਾਂ ਵੀ ਇੱਕ ਵਾਰ ਪੰਚਾਇਤਾਂ ਭੰਗ ਕੀਤੀਆਂ ਗਈਆਂ ਸਨ, ਪਰ ਪਰ ਫਿਰ ਹਾਈ ਕੋਰਟ ਵਿੱਚ ਸੁਣਵਾਈ ਦੇ ਦੌਰਾਨ ਦੁਬਾਰਾ ਬਹਾਲ ਕਰ ਦਿੱਤੀਆਂ ਗਈਆਂ ਸਨ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਗਿਆ ਹੈ ਅਤੇ ਹੁਣ ਜਲਦ ਹੀ ਪੰਚਾਇਤ ਚੋਣਾਂ ਦਾ ਵੀ ਐਲਾਨ ਕੀਤਾ ਜਾਵੇਗਾ। ਇਸ ਵਾਰ ਕਿਹਾ ਜਾ ਰਿਹਾ ਸੀ ਕਿ ਪੰਚਾਇਤ ਚੋਣਾਂ ਨੂੰ ਲੈ ਕੇ ਕਈ ਬਦਲਾਅ ਸਾਹਮਣੇ ਆਉਣਗੇ, ਪਰ ਅਜੇ ਤੱਕ ਅਜਿਹਾ ਕੋਈ ਵੀ ਬਦਲਾਅ ਸਾਹਮਣੇ ਨਹੀਂ ਆਇਆ ਅਤੇ ਪਿਛਲੀ ਵਾਰ ਦੇ ਮੁਕਾਬਲੇ ਇਸ ਵਾਰ ਪੰਚਾਇਤ ਚੋਣਾਂ ਬਹੁਤ ਹੀ ਦੇਰੀ ਨਾਲ ਹੋਣ ਜਾ ਰਹੀਆਂ ਹਨ, ਕਿਉਂ ਕਿਉਂਕਿ ਪਿਛਲੀਆਂ ਚੋਣਾਂ ਦਸੰਬਰ ਦੋ ਹਜ਼ਾਰ ਉੱਨੀ ਵਿੱਚ ਹੋਈਆਂ ਸਨ, ਜੋ ਕਿ ਪਿਛਲੇ ਦਸੰਬਰ ਵਿੱਚ ਪੂਰਾ ਟਾਈਮ ਪੀਰੀਅਡ ਹੁੰਦਾ ਸੀ, ਪਰ ਫਿਰ ਵੀ ਇਹ ਕਾਫੀ ਲੇਟ ਕਰ ਦਿੱਤੀਆਂ ਗਈਆਂ। ਇਹ ਤਕਰੀਬਨ ਨੌ ਦਸ ਮਹੀਨੇ ਲੇਟ ਚੋਣਾਂ ਹੋਣ ਜਾ ਰਹੀਆਂ ਹਨ। ਤਾਂ ਦੋਸਤੋ, ਇਹ ਸੀ ਛੋਟੀ ਜਿਹੀ ਜਾਣਕਾਰੀ। ਜੇਕਰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।